ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ ਕਿ ਚਾਈਨਾ ਕਿਵੇਂ ਬਣਿਆ ਅਤੇ ਕਿਵੇਂ ਦੁਨੀਆ ਦਾ ਤਾਕਤਵਰ ਦੇਸ਼ ਬਣ ਗਿਆ। ਚਾਈਨਾ ਦੀ ਇਤਿਹਾਸਕ, ਆਰਥਿਕ ਅਤੇ ਫੌਜੀ ਤਾਕਤ ਦੇ ਰਾਜ਼ ਸਿੱਖਾਂਗੇ। ਆਓ ਸ਼ੁਰੂ ਕਰਦੇ ਹਾਂ। ਚਾਈਨਾ ਇੱਕ ਪ੍ਰਾਚੀਨ ਸੱਭਿਆਚਾਰ ਵਾਲਾ ਦੇਸ਼ ਹੈ। 5000 ਸਾਲ ਦਾ ਇਤਿਹਾਸ ਹੈ। ਕਿੰਗ ਡਾਇਨੈਸਟੀ ਜਿਵੇਂ ਸ਼ਾਂਗ ਚੌਂਗ ਕਿੰਗ ਨੇ ਚਾਈਨਾ ਨੂੰ ਇੱਕ ਮਜ਼ਬੂਤ ਰਾਜ ਬਣਾਇਆ। ਮਹਾਨ ਚੀਨੀ ਰਾਜਾ ਅਤੇ ਯੁੱਧੀ ਜੀਵਨ ਦੇਸ਼ ਦੀ ਏਕਤਾ ਅਤੇ ਫੌਜੀ ਤਾਕਤ ਵਧਾਉਣ ਵਿੱਚ ਮਹੱਤਵਪੂਰਨ ਸਨ। 20ਵੀਂ ਸਦੀ ਵਿੱਚ ਚਾਈਨਾ ਨੇ ਕਈ ਆਰਥਿਕ ਤੇ ਰਾਜਨੀਤਿਕ ਸੁਧਾਰ ਕੀਤੇ। 1949 ਈਸਵੀ ਵਿੱਚ ਚਾਈਨਾ ਲੋਕਤੰਤਰੀ ਜਨਤਕ ਗਣਰਾਜ ਬਣਿਆ। 1978 ਵਿੱਚ ਸਿਆਓਪਿੰਗ ਦੇ ਸੁਧਾਰ, ਖੇਤੀ, ਉਦਯੋਗ ਅਤੇ ਵਪਾਰ ਵਿੱਚ ਖੁੱਲ੍ਹੇ ਦਰਵਾਜ਼ੇ। ਇਸ ਤਰ੍ਹਾਂ ਚਾਈਨਾ ਦੁਨੀਆ ਦਾ ਵਰਲਡ ਫੈਕਟਰੀ ਬਣ ਗਿਆ। ਚਾਈਨਾ ਨੇ ਆਪਣੀ ਫੌਜੀ ਤਾਕਤ ਵਧਾਉਣ ਤੇ ਵੀ ਧਿਆਨ ਦਿੱਤਾ। ਨਵੀਨਤਮ ਹਥਿਆਰ, ਸਮੁੰਦਰੀ ਸ਼ਕਤੀ, ਨੇਵੀ ਅਤੇ ਏਅਰ ਫੋਰਸ। ਦੇਸ਼ ਦੀ ਸੁਰੱਖਿਆ ਅਤੇ ਇੰਟਰਨੈਸ਼ਨਲ ਪ੍ਰਭਾਵ ਵਧਾਉਣ ਲਈ ਹੁਣ ਚਾਈਨਾ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਤਾਕਤ ਬਣ ਚੁੱਕਾ ਹੈ। ਚਾਈਨਾ ਨੇ ਅੰਤਰਰਾਸ਼ਟਰੀ ਮੰਚ ਤੇ ਆਪਣਾ ਪ੍ਰਭਾਵ ਬਣਾਇਆ। ਯੂਐਨ ਵਿੱਚ ਸੁਰੱਖਿਆ ਕੌਂਸਲ ਦਾ ਮੈਂਬਰ ਹੈ। ਬੈਲਟ ਐਂਡ ਰੋਡ ਇਨੀਸ਼ੀਏਟਿਵ ਦੁਆਰਾ ਦੂਜੇ ਦੇਸ਼ਾਂ ਵਿੱਚ ਨਿਵੇਸ਼ ਕਰ ਰਿਹਾ ਹੈ। ਰਾਜਨੀਤਿਕ ਸਾਂਝੇਦਾਰੀ ਅਤੇ ਵਪਾਰ ਰਾਹੀਂ ਤਾਕਤਵਰ ਬਣਿਆ। ਚਾਈਨਾ ਦੀ ਜੀਡੀਪੀ ਦੁਨੀਆ ਵਿੱਚ ਦੂਜੀ ਸਭ ਤੋਂ ਵੱਡੀ ਹੈ। ਉੱਚ ਤਕਨੀਕੀ ਉਦਯੋਗ ਜਿਵੇਂ ਟੈਕਨੋਲੋਜੀ, ਇਲੈਕਟ੍ਰੋਨਿਕਸ, ਰੋਬੋਟਿਕਸ ਐਕਸਪੋਰਟ ਅਤੇ ਇੰਟਰਨੈਸ਼ਨਲ ਵਪਾਰ ਵਿੱਚ ਚੀਨੀ ਮਾਲ ਦੁਨੀਆ ਭਰ ਵਿੱਚ ਜਾ ਰਿਹਾ ਹੈ। ਇਸ ਤਰ੍ਹਾਂ ਚਾਈਨਾ ਪੁਰਾਤਨ ਇਤਿਹਾਸ, ਆਰਥਿਕ ਸੁਧਾਰ, ਫੌਜੀ ਤਾਕਤਵਰ ਅਤੇ ਰਾਜਨੀਤਿਕ ਚਤੁਰਾਈ ਨਾਲ ਦੁਨੀਆ ਦਾ ਤਾਕਤਵਰ ਦੇਸ਼ ਬਣ ਗਿਆ। ਚਾਈਨਾ ਦੀ ਤਾਕਤ ਸਿਰਫ ਦੇਸ਼ ਅੰਦਰ ਹੀ ਨਹੀਂ, ਦੁਨੀਆ ਭਰ ਵਿੱਚ ਮਹੱਤਵਪੂਰਨ ਹੈ। ਚਾਈਨਾ ਦੀ ਤਾਕਤ ਦਾ ਰਾਜ਼ ਇਤਿਹਾਸ, ਆਰਥਿਕ ਨੀਤੀਆਂ, ਫੌਜੀ ਤਾਕਤ ਅਤੇ ਡਿਪਲੋਮੇਸੀ ਵਿੱਚ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਨਾ ਕਰਨਾ ਭੁੱਲਣਾ। ਧੰਨਵਾਦ।